ਲੋ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਈ। ਵੀ ਮੀਂਹ ਵਾਲੇ ਨੇ ਵੱਟ ਕੱਢੇ ਪਿਆ ਸਾਡੇ, ਤਕਰੀਬਨ ਘੰਟਾ ਡੇਢ ਘੰਟਾ ਹੋ ਗਿਆ ਪੈਂਦੇ ਨੂੰ। ਵੀ ਬਹੁਤ ਜਲ ਥਲ ਕਰਿਆ ਪਿਆ, ਪਾਣੀ ਪਾਣੀ ਚੱਲ ਪਿਆ। ਬਹੁਤ ਜ਼ੋਰ ਦਾ ਮੀਂਹ ਪਿਆ ਬਾਈ, ਇੰਨਾ ਹੀ ਪਿਆ ਵੀ ਤਕਰੀਬਨ ਘੰਟਾ ਡੇਢ ਘੰਟਾ ਹੋ ਗਿਆ ਪੈਂਦੇ ਨੂੰ। ਮੈਂ ਨਹੀਂ ਕਹਿੰਦਾ ਵੀ 10 ਦਿਨ ਸਾਡੇ ਮਸ਼ੀਨਾਂ ਚੱਲ ਜੂਗੀਆਂ ਹੁਣ, ਜੇ ਹੁਣ ਹਟਦਾ ਤਾਂ ਵੀ ਘੱਟੋ ਘੱਟ 10 ਦਿਨ ਕੱਢ ਦੇਣੇ ਇਹਨੇ। ਪਹਿਲਾਂ ਪੈ ਕੇ ਸਾਡੇ ਹਟ ਗਿਆ ਥੋੜ੍ਹਾ ਜਿਹਾ, 45 ਚੱਲ ਜੇ ਸੋਹਣਾ, ਜਾਣੀ ਫਿਰ ਵੀ 45 ਚੱਲ ਨਾਲੋਂ ਵੱਧ ਪੈ ਲਿਆ ਤਾਂ ਵੀ ਹੁਣ ਬਹੁਤ ਪੈ ਗਿਆ। ਹਵਾ ਵੀ ਆਲੀ ਵਿੱਚ, ਫਸਲ ਵੀ ਗੇਰਤੀ ਨਾ, ਇੱਕਣਾ ਜਿਹੜੀ ਜੀਰੀ ਪੱਕੀ ਵੀ ਤੀ ਉਹ ਗੇਰਤੀ। ਮੈਂ ਤੁਹਾਨੂੰ ਦਿਖਾਉਂਦਾ, ਛਤਰੀ ਆਪਣੇ ਦਾਲੇ ਬਾਹਰ ਨਿਕਲੇ ਹੋਏ ਆ। ਗਿਆ ਬਾਈ, ਬਹੁਤ ਬੁਰਾ ਹਾਲ ਹੈ, ਭਰਿਆ ਪਿਆ ਪਾਣੀ। ਮੀਂਹ ਹੁਣ ਵੀ ਬਹੁਤ ਪੈਂਦਾ, ਜਿੰਨਾ ਕਹਿ ਦੋ। ਤੰਦੂ ਘਰ ਮਚਾਏ ਪਏ ਆ। ਵੀ ਜਿਹੜੇ ਗੰਨਿਆਂ ਨੂੰ ਪਾਣੀ ਲੱਗਿਆ ਉਹ ਤੋਂ ਪਹਿਲਾਂ ਵੀ ਗਿਰੇ ਦੇ, ਕੁਛ ਹੋਰ ਗੇਰ ਤੇ ਹਵਾ, ਪਹਿਲਾਂ ਹਵਾ ਬਹੁਤ ਚੱਲ ਲਈ, ਹੁਣ ਜਿਹੜਾ ਦੁਬਾਰੇ ਪੈ ਗਈ, ਹਵਾ ਘੱਟ ਚੱਲੀ ਥੋੜ੍ਹੀ ਜਿਹੀ। ਵੀ ਫਸਲਾਂ ਗੇਰਤੀਆਂ ਪਹਿਲਾਂ ਵੀ ਜਿਹੜੀਆਂ ਪੱਕੀਆਂ, ਜਿਕਣਾ ਬਾਸਮਤੀ ਜ਼ਿਆਦਾ ਵਧੀਆ ਆਪਾਂ ਨੂੰ ਸਾਨੂੰ ਮੋਟਰ 'ਤੇ ਦਿਖਾਉਂਦੇ ਰਹੇ ਆ, ਉਹ ਗੇਰਤੀ ਸਾਰੀ ਲੰਬੀ ਪਾਈ ਪਈ ਆ। ਵੀ ਇਹੀ ਕੰਮ ਤੇ ਆਪਾਂ ਚੱਲਦੇ ਤੇ ਤਾਂ ਹੀ ਥੋੜ੍ਹੀ ਜਿਹੀ ਕਾਹਲੀ ਕਰਦੇ ਤੇ। ਵਿੱਚ ਮੌਸਮ ਕੱਲ੍ਹ ਦਾ ਬਹੁਤ ਸਾਫ਼ ਰਿਹਾ, ਉਹਦੇ ਕਰਕੇ ਐਂ ਲੱਗਦਾ ਤਾ ਵੀ ਚਲੋ ਨਿਖਰ ਜਾਣਾ, ਵਧੀਆ ਹੋ ਜਾਣਾ ਨਾ। ਪਰ ਇੰਨਾ ਹੁਣ ਹੋਰ ਆ ਵੀ ਹਵਾ ਹੁਣ ਥੋੜ੍ਹੀ ਟਿਕੀ ਵੀ ਆ, ਨਹੀਂ ਨਾ ਜਿਹੜੀਆਂ ਗੱਦਰ ਹੋਈਆਂ ਵਾ ਜੀਰੀਆਂ, ਉਹ ਵੀ ਗੇਰ ਦੇਣੇ ਦੀਆਂ। ਹੁਣ ਆ ਪਾਣੀ ਖੜ ਗਿਆ, ਪਾਣੀ ਖੜ ਗਿਆ। ਆਹ ਦੇਖੋ, ਭਰਤੀਆਂ ਪੂਰੀਆਂ ਐਨ। ਜਿਹੜਾ ਪਹਿਲਾਂ ਮੀਂਹ ਪਿਆ ਤਾ, ਉਹਦੇ ਆਪਾਂ ਨੇ ਵੀਡੀਓ ਵੀ ਬਣਾਈ, ਦੂਏ ਦਿਨ ਮਸ਼ੀਨਾਂ ਕੱਲ੍ਹ ਨੂੰ ਚੱਲ ਪੈਣੇ ਦੀਆਂ। ਪਰ ਜਿਹੜਾ ਹੁਣ ਪੈ ਗਿਆ, ਜ਼ਿਆਦਾ ਪੈ ਗਿਆ। ਹਲੇ ਵੀ ਹਟਿਆ ਨਹੀਂ ਹੈਗਾ ਬੱਦਲ, ਹਲੇ ਵੀ ਘੋਰਦਾ ਬਹੁਤ ਜ਼ੋਰ ਗੱਲ ਹੈ ਵੀ ਲਸਕਦੀ ਐਨ ਪੂਰੀ ਬਿਜਲੀ, ਬੱਦਲ ਹੈਗਾ ਬਹੁਤ ਹੈ।
ਆਹ ਦੇਖੋ ਜਿਹੜੀ ਆਪਾਂ ਨੇ ਜੀਰੀ ਵੱਢੀ ਆ ਉਰੇ, ਸਾਰਾ ਭਰਿਆ ਪਿਆ। ਜੇ ਨਾ ਵੱਢ ਹੁੰਦੀ ਫਿਰ ਹੁਣ ਵੱਢ ਵੀ ਨਹੀਂ ਹੋਣੀ ਸੀ ਉਰੇ ਤੇ, ਕਿਉਂ ਇੱਥੇ ਵੀ ਪਾਣੀ ਹੋ ਰਹਿਣਾ ਦਾ ਸਾਈਡ 'ਚ ਭਰਿਆ ਵਾ। ਵੀ ਜਿਹੜੀ ਪੱਕੀ ਜੀਰੀ ਆਪਣੀ ਉਹ ਥੋੜ੍ਹੀ ਜਿਹੀ ਹੁਣ ਵੱਟ ਪਰ ਲੱਗਣਾ ਔਖਾ ਹੋ ਜਾਣਾ। ਇੱਕ ਤਾਂ ਆਲੇ ਦੁਆਲੇ ਖੇਤ ਬੂਟੇ ਆਪਣੇ ਧਾਨ ਖੜੇ ਜਿਹੜੇ ਗਿੱਲੇ ਹੋਣੇ ਆ ਵੀ ਉਹ ਹੈ। ਬਾਕੀ ਤੁਹਾਨੂੰ ਇੱਥੇ ਦਿਖਾਉਂਦੇ ਮੋਟਰ ਪਰ ਬਾਸਮਤੀ ਜਿਹੜੀ ਆਪਣੀ, ਆਪਾਂ ਗਾਹਾਂ ਵੀ ਜਾਂਦੇ ਖੇਤ ਵਿੱਚ ਸੂਏ ਪਾਰ ਜਿਹੜੀ ਮੋਟਰ ਆਪਾਂ ਆਸਤੇ ਵਿੱਚ ਦਿਖਾ ਕੇ ਜਾਵਾਂਗੇ ਤੁਹਾਨੂੰ ਵੀ ਜਿਵੇਂ ਜਿਵੇਂ ਗਏ। ਦੇਖੋ ਬਾਸਮਤੀਆਂ ਲੇਕਿਨ ਇੱਥੇ ਵਧੀ ਵੀ ਜ਼ਿਆਦਾ, ਸਾਰੀ ਪਾਤੀ ਹੈ ਲੰਬੀ। ਬਾਕੀ ਹਲੇ ਕਿਹੜੇ ਹਟਣ ਦਾ ਨਾਂ ਲੈਂਦਾ, ਇਹ ਨੁਕਸਾਨ ਕਰੂਗਾ ਜ਼ਿਆਦਾ। ਇੱਕ ਮੰਡੀਆਂ ਬੰਦ ਹੋਣ ਕਰਕੇ ਤਾਂ ਕਰਕੇ ਜੀਰੀ ਖੜੀ ਰਹਿ ਗਈ ਜ਼ਿਆਦਾ ਪੱਕੀ, ਨਹੀਂ ਤਾਂ ਵੱਢ ਬਹੁਤ ਹੋ ਜਾਣੀ। ਮੈਂ ਕਹਿੰਦਾ ਵੀ ਸਾਡੇ ਇੱਧਰ 25-30% ਵਢਾਈ ਹੋ ਜਾਣੀ ਦੀ ਵੀ ਇੰਨੀ ਜੀਰੀ ਪੱਕੀ ਵੀ ਦੀ। ਬਾਕੀ ਬਾਈ ਕਮੈਂਟਾਂ ਕੰਨੀ ਧਿਆਨ ਹੁਣ ਘੱਟ ਜਾਂਦਾ, ਮਾੜਾ ਜਿਹਾ ਮੂਹਰੇ ਪੈਰ ਦੇਖ ਕੇ ਰੱਖਣਾ ਪੈਂਦਾ, ਤਿਲਕਣ ਵੀ ਹੋਈ ਵੀ ਹੈ। ਖੱਬਲਾਂ ਜਿਹਾ ਚੱਲਦੇ, ਇੱਕ ਛਤਰੀ ਫੜੀ ਵੀ ਹੱਥ 'ਚ। ਵੀ ਆਪਾਂ ਤੁਹਾਨੂੰ ਘੁੰਮ ਫਿਰ ਕੇ ਦਿਖਾਉਣਾ ਸਾਰਾ ਕੁਝ ਜਿਹੜਾ ਹੈਗਾ। ਕਮੈਂਟ 'ਚ ਮੈਂ ਪੜ੍ਹਦਾ ਫਿਰ ਬੈਠ ਕੇ ਚੱਲਣਾ ਦਾ ਕੰਮ ਨੇ। ਵੀ ਚਲੋ ਜਿਹੜਾ ਹੁਣ ਜ਼ਿਆਦਾ ਮੀਂਹ ਪਿਆ ਇਹਦੇ ਵਿੱਚ ਹਵਾ ਦਾ ਸਾਡੇ ਬਚਾਓ ਰਹਿ ਗਿਆ। ਬਾਕੀ ਆਪਾਂ ਤੁਹਾਨੂੰ ਗੰਨੇ ਦਿਖਾਉਂਦੇ ਗਾਹਾਂ ਪਹੀ ਦੇ ਉੱਪਰ ਜਾ ਕੇ, ਵੀ ਉਧਰ ਨੂੰ ਗੇੜਾ ਹਲੇ ਮਾਰਿਆ ਨਹੀਂ, ਦੇਖ ਕੇ ਆਉਂਦੇ ਕਿਵੇਂ ਦਾ ਪ੍ਰੋਸੈਸ ਆ ਸਾਰੇ। ਮੀਂਹ ਬਾਈ ਝੱਟਾਂ ਲੈ ਲੈ ਕੇ ਆਉਂਦਾ ਮੀਂਹ। ਪਹਿਲਾਂ ਰੋਪੜ ਦਾ ਸਾਨੂੰ ਫੋਨ ਵਾਲੇ ਦੇ ਪੈਂਦਾ, ਮੋਰਿੰਡੇ ਬਹੁਤ ਪੈ ਲਿਆ, ਪਰ ਸਾਡੇ ਬਾਅਦ ਚ ਆਇਆ। ਹੁਣ ਝੱਟ ਬਹੁਤ ਤਕੜੀ ਲਾਈ ਵੀ ਉਰੇ। ਚਲੋ ਆਪਾਂ ਉਧਰਲੇ ਪਾਸੇ ਤੁਹਾਨੂੰ ਦਿਖਾ ਕੇ ਆਉਂਦੇ ਇੱਕ ਵਾਰ, ਉੱਥੇ ਗੰਨਿਆਂ ਤੱਕ ਨੂੰ ਗੇੜਾ ਮਰਵਾ ਕੇ ਆਉਂਦੇ ਆ। ਦੇਖੋ ਪਾਣੀ ਕਿਹੜੇ ਹਿਸਾਬ ਨਾਲ ਚੱਲ ਰਿਹਾ ਆ, ਸਭ ਵਿੱਚੇ ਪੈਣਾ ਫਸਲ ਜਾ ਕੇ। ਵੀ ਹਰੇਕ ਹੀ ਬਾਈ ਫਸਲ ਤਕਰੀਬਨ ਸਭ ਦੀ ਪੱਕੀ ਆ, ਇੱਧਰ ਨੂੰ ਜ਼ੋਰ ਮਾਰਦਾ। ਦਲਵੀਰ ਵੀ ਖੇਤ ਦੇ ਵਿੱਚ ਪਹਿਲਾਂ ਮੀਂਹ ਪੈ ਲਿਆ ਤਾਂ ਉਹਦੇ ਬਾਅਦ ਦੇਖਣ ਗਿਆ ਤਾਂ ਕਹਿੰਦਾ ਮੈਂ ਮੋਟਰ ਉੱਪਰ ਬੈਠਾ, ਉਹ ਵੀ ਉੱਧਰੇ ਫਸਿਆ ਮੀਂਹ ਦੇ ਵਿੱਚ। ਉਹ ਦੇਖੋ ਪਰਾਂ ਜੀਰੀ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ ਕਿ ਇਹਦਾ ਮੀਂਹ ਪੈ ਰਿਹਾ। ਜਿਹੜੇ ਉਹ ਕੁੱਪਾਂ ਦੇ ਉਰਲੇ ਪਾਸੇ ਸਾਰੀ ਉਹ ਜੀਰੀ ਬਹੁਤ ਕੰਮ ਦੀ ਖੜੀ ਤੀ ਜੀ, ਉਹ ਗਿਰ ਗਈ। ਉਹ ਆਪਣੇ ਵਾਲੀ ਜੀਰੀ ਦੇ ਨਾਲ ਦੀ ਤੀ ਕਿਸਮ ਦੀ, ਵੀ ਜਿਹੜੇ ਹਿਸਾਬ ਨਾਲ ਉਹ ਗਿਰ ਗਈ ਆਪਣੇ ਵਾਲੀ ਵੀ ਫਿਰ ਇਹਦਾ ਮਤਲਬ ਗਿਰੀ ਹੋਊਗੀ ਜ਼ਰੂਰ, ਕਿਉਂ ਜਿਹੜੀ ਪੱਕੀ ਜੀਰੀ ਆ ਉਹ ਗੇਰਤੀ। ਜ਼ਿਆਦਾ 468 ਦਾ ਨੁਕਸਾਨ ਹੁਣ ਹੋਇਆ। 73-0 ਤੁਹਾਨੂੰ ਪਹਿਲਾਂ ਪਤਾ ਹੀ ਹੈ ਵੀ ਗਿਰਦੀ ਹੈ। ਉਹ ਵੀ ਦਲਵੀਰ ਵਾਲੀ ਆਪਾਂ ਦਿਖਾ ਦਾਂਗੇ ਤੁਹਾਨੂੰ, ਉਹ ਹੁਣ ਵੀਡੀਓ ਦੇ ਵਿੱਚ ਦਿਖਾਵਾਂਗੇ ਜੇ ਉਹ ਥੋੜ੍ਹੀ ਦੂਰ ਹੈ, ਤੁਰ ਕੇ ਜਾ ਨਹੀਂ ਹੁਣ ਉੱਥੇ ਤੱਕ।
ਬਾਕੀ ਬਾਈ ਹਾਲ ਠੀਕ ਹੈ, ਕਈ ਵੀਰ ਪੁੱਛਦੇ ਕਿ ਕਿਵੇਂ ਹਾਲ ਆ ਬਾਈ, ਹੁਣ ਤੁਹਾਨੂੰ ਦਿਖਦਾ ਹੀ ਹੈ ਵੀਡੀਓ ਦੇ ਵਿੱਚ ਵੀ ਕਿਵੇਂ ਹੈ। ਚੱਲਦਾ ਬਾਈ ਕੰਮ ਪੂਰਾ ਐਨ ਜ਼ੋਰ ਗਰਮੀ ਵਾਲਾ ਵੀ ਤਕਰੀਬਨ ਸਾਡੇ 2 ਘੰਟੇ ਹੋ ਚੱਲੇ ਪੈਂਦੇ ਨੇ ਉਹਨੂੰ। ਇੰਨਾ ਹੁਣ ਤੱਕ ਸਾਉਣ ਵਿੱਚ ਨਹੀਂ ਪਿਆ ਹੈਗਾ, ਪਹਿਲਾਂ ਹੁਣ ਤੱਕ ਪਿਆ ਹੀ ਨਹੀਂ ਹੈਗਾ ਬਰਸਾਤ ਵਾਲਾ ਵੀ। ਇੱਕ ਵਾਰ ਪਿਆ ਤਾਂ ਵਿੱਚ ਨੂੰ, ਉਹ ਵੀ ਘੱਟ ਰਹਿ ਗਿਆ, ਹੁਣ ਵੱਧ ਪੈ ਗਿਆ। ਹੁਣ ਤਾਂ ਧਾਨਾਂ ਵਾਂਗ ਖੇਤ ਭਰਤੇ, ਜਾਂ ਧਾਨ ਲਾਉਣੇ ਹੁੰਦੇ ਆ ਵੀ ਐਂ ਬਣਾ ਤੇ। ਉਹ ਖੇਤ ਜਿਹੜੀ ਪੱਕੀ ਜੀਰੀ ਆ ਉਹਦਾ ਜ਼ਿਆਦਾ ਨੁਕਸਾਨ ਹੈ ਜੀ। ਹਲੇ ਜਿਹੜੀਆਂ ਗੱਦਰ ਹੈ ਇਹ ਖੜੀਆਂ ਕੁਛ। ਚਲੋ ਮੀਂਹ ਵਾਲਾ ਤਾਂ ਹਲੇ ਸਰਜੂ, ਮਸ਼ੀਨਾਂ ਥੋੜ੍ਹੀਆਂ ਹਟ ਕੇ ਚੱਲ ਪੂਗੀਆਂ ਹੋਰ 5-7 ਦਿਨ। ਵੀ ਜਿਹੜਾ ਗਿਰ ਕੇ ਨੁਕਸਾਨ ਹੁੰਦਾ ਜ਼ਿਆਦਾ ਫਸਲ ਦਾ, ਉਹ ਖਰਾਬ ਹੈ। ਉਹਦੇ 'ਚ ਨੁਕਸਾਨ ਆ, ਜਿਹੜੀ ਗਿਰ ਗਈ ਫਿਰ ਉਹ ਤਕਰੀਬਨ ਜੰਮਣੇ ਲੱਗ ਜਾਣੀ ਹੈ, ਫਿਰ ਤੂਈਆਂ ਕੱਢਣ ਲੱਗ ਜਾਂਦੀਆਂ। ਆਹ ਗੰਨੇ ਵਿੱਚ ਤੇ ਗੇਰ ਤੇ ਜੀ, ਉਹ ਤੱਗੀਆਂ ਗਿਰੀਆਂ ਮੈਂ ਦਿਖਾਉਂਦਾ, ਦੇਖੋ। ਇਹ ਆਹ ਸਾਈਡਾਂ ਸਾਈਡਾਂ ਜਿਹੀਆਂ ਖੜੀਆਂ ਰਹਿ ਗਈਆਂ ਸਭ ਵਿੱਚ, ਪਾ ਤੇ ਟੇਢੇ। ਇਹ ਆਹ ਦੇਖੋ ਕਣਾ ਗਿਰੇ ਪਏ ਆ। ਸਾਰੇ ਹੀ ਗੰਨਾ ਵਿਛਿਆ ਪਿਆ ਵਿੱਚ। ਇਹ ਆਹ ਦੇਖੋ ਜੀ ਗੰਨਾ। ਆਹ ਸਭ ਫਸਲ ਘੇਰਤੀ। ਬਾਕੀ ਜਿਹੜੇ ਛੌਰੇ ਵਿੱਚ ਜੀਰੀ ਹੈ, ਛੌਰੇ ਵਾਲੀ ਹਲੇ ਜ਼ਿਆਦਾ ਗਿਰ ਗਈ ਵੀ ਗੇਰੀ ਵੀ ਹੈ। 468 ਦਲਵੀਰ ਵਾਲੀ ਆਹ ਮੀਂਹ ਨਾਲ ਦੱਬੀ ਵੀ ਆ। ਇਹਦੇ 'ਚ ਵੀ ਤੱਗੀਆਂ ਟੇਢੀਆਂ ਕਰਤੀਆਂ ਖਾਪੀ। ਆਹ ਬੂਟਾ ਨਾਲ ਨਾਲ ਸਾਰੀ ਉਹ ਗੇਰੀ ਵੀ ਆ। ਆਪਣੇ ਵਾਲੀ ਤਾਂ ਇਹਦੇ ਨਾਲੋਂ ਵੀ ਜ਼ਿਆਦਾ ਪੱਕੀ ਦੀ। ਉੱਥੇ ਜਾ ਨਹੀਂ ਹੋਣਾ ਤਾਂ ਕਿਉਂ ਆਲੇ ਦੁਆਲੇ ਧਾਨ ਖੜੇ ਤੇ। ਮੀਂਹ ਹਲੇ ਵੀ ਨਹੀਂ ਘਟਦਾ ਜੀ, ਹੁਣ ਸਮਕਾ ਹੋਰ ਵੱਧ ਗਿਆ। ਆਹ ਦੇਖੋ ਕਿਹੜੀ ਸਪੀਡ ਫੜ ਲਈ ਫੇਰ। ਨਾਲੇ ਚਾਨਣਾ ਹੋਇਆ ਪਿਆ, ਐਂ ਲੱਗਦਾ ਵੀ ਧੁੱਪਾਂ ਨਿਕਲਣੇ ਵਾਲੀ ਹੈ, ਪਰ ਨਹੀਂ। ਆਹ ਚੀਜ਼ ਇਹਦੇ ਵਿੱਚ ਬੈਸਟ ਹੈ, ਪਾਪੂਲਰ ਜਿਹੜਾ ਅਸੀਂ ਕਹਿੰਦੇ ਨੇ ਪੱਕਾ, ਪੱਕੀ ਫਸਲ ਆ, ਖੜੀ ਹੈ ਇੱਕ।
ਬਾਈ ਇੱਥੇ ਆ ਕੇ ਮਨ ਦੁਖੀ ਹੁੰਦਾ। ਕਰੀ ਕਤਰੀ 'ਤੇ ਪਾਣੀ ਫੇਰਨੇ ਵਾਲਾ ਕੰਮ ਇਹਨੂੰ ਕਹਿੰਦੇ ਆ। ਉਹ ਬਾਈ ਖੜਾ ਦਲਵੀਰ। ਪੈਰਾਂ ਦੇ ਬਈ ਗੂਠੇ ਜਾ ਕੇ ਦੁਖਣ, ਪੈਰ ਗਡਾ ਕੇ ਤੁਰਨਾ ਪੈਂਦਾ। ਹਾਂਜੀ, ਬਸ ਗਾਹਾਂ ਤਾਂ ਨਹੀਂ ਗਿਆ। ਕਰਤਾ ਉਹੀ ਕੰਮ ਜਿਹੜੇ ਡਰਦੇ ਤੇ। ਆ ਵੀ ਗਿਰਦੀ ਆ, ਮੈਂ ਤਾਂ ਆਪ ਕਹਾਂ ਮੇਰੇ ਵਾਲੀ ਭਾਈ ਜਗ੍ਹਾ ਨਹੀਂ, ਉਹ ਦਿਖਾ ਨਹੀਂ ਹੋਇਆ ਹੈਗਾ।
ਸਭ ਦੇ ਠੰਡ ਪੈ ਜਾਣੀ।
ਹਾਂ।
ਹਨਾ, ਸਰਕਾਰ ਦੇ ਵੀ ਪੈ ਜਾਣੀ, ਜਿਹੜੇ ਹੋਰ ਆਉਂਦੇ ਉਹਨਾਂ ਦੇ ਪੈ ਜਾਣੀ।
ਵਾਹ।
ਚਾਹੁੰਦੇ ਤੇ ਉਹ ਹੋ ਗਿਆ।
ਹੋ ਗਿਆ ਬਾਈ। ਇੱਥੇ ਆ ਕੇ ਫਿਰ ਮਨ ਟੁੱਟ ਜਾਂਦਾ ਵੀ ਚਲੋ ਅਸੀਂ ਕਹਿੰਦੇ ਵੀ ਹੁਣ ਵੀ ਹਟ ਜਾਵੇ, ਹੁਣ ਵੀ ਹਟ ਜਾਵੇ। ਪਹਿਲਾਂ ਵਿੱਚ ਨੂੰ ਪੈ ਕੇ ਹਟ ਗਿਆ ਤਾਂ, ਪਰ ਫਿਰ ਦੁਬਾਰੇ ਉਹ ਠੀਕ ਪੈ ਗਿਆ ਤਾਂ ਸੀਗਾ ਵੀ ਚੱਲ ਜੂਗੀ, ਇੱਕ ਦੋ ਦਿਨ ਤੱਕ ਮਸ਼ੀਨ ਚੱਲ ਜੂਗੀ।
ਠੀਕ ਦਾ ਮੀਂਹ ਬਸ।
ਹਾਂ, ਹੁਣ ਨਹੀਂ। ਹੁਣ
ਅਸੀਂ ਪਹਿਲੀ ਪਹਿਲੀ ਨੂੰ ਨਹੀਂ ਚੱਲਣੀ।
ਪਹਿਲੇ ਨੂੰ ਨਹੀਂ, ਇਹਦਾ ਹੁਣ 10 ਦਿਨ ਮਸ਼ੀਨ ਨਹੀਂ ਚੱਲਣੀ, 10 ਦਿਨ ਦੇ ਵਿੱਚ ਵਿੱਚ ਹੀ ਨਾ ਫੇਰ ਕੋਈ ਨਾ ਕੋਈ ਕਰ ਦੇਣਾ। ਔਰ ਜਿਹੜੀ ਜੀਰੀ ਗਿਰ ਗਈ ਨਾ, ਉਹਨਾਂ ਤੂਈਆਂ ਕੱਢੇ ਹੋਣੇ ਧਰਤੀ 'ਤੇ ਲਾ ਕੇ।
ਕੱਢਣੇ ਹੀ ਆ।
ਵੀ ਬਾਈ ਚੱਲਦਾ ਹਲੇ ਹੀ ਪੈ ਰਿਹਾ।
ਇਹ ਕਿਹੜੇ ਹਟਦਾ ਵੀ ਹੁਣ।
ਹਲੇ ਕਿਹੜੇ ਹਟਦਾ, ਜੇ ਤਾਂ ਹਟ ਜਾਵੇ ਹੁਣ ਤਾਂ ਵੀ ਹੈ। ਵੀ ਚਲੋ ਬਾਈ, ਥੋੜਾ ਜਿਹਾ ਹੋਰ ਮੈਂ ਲਿਆ ਕੇ ਤੁਹਾਨੂੰ ਗੇੜਾ ਦਿਖਾ ਕੇ ਲਿਆਉਂਦਾ ਗਾਹਾਂ ਤੱਕ ਮਾੜਾ ਜਿਹਾ।
ਚੱਲਦੇ ਆ ਮੀਂਹ ਹਟੇ ਤੇ।
ਹੈਂ, ਆ ਜਾ, ਛਤਰੀ 'ਚ ਵੜ ਜਾ। ਹਾਂ, ਚੱਲ ਬਈ, ਮੀਂਹ ਹਟੇ ਦੇ ਬਾਅਦ ਤਾਂ ਵੀਡੀਓ 'ਚ ਦਿਖਾ ਦਾਂਗੇ ਆਪਾਂ, ਮਾੜਾ ਜਿਹਾ ਇੱਕ ਵਾਰ live ਦਿਖਾ ਦਈਏ ਸਿੱਧਾ ਜਿਹਾ। ਵੀ ਜ਼ਿਆਦਾ ਨੁਕਸਾਨ ਹੈ ਜੀ ਇਸ ਟਾਈਮ। ਵੀ ਹੁਣ ਤੁਸੀਂ ਦੇਖਿਆ ਹੀ ਹੈ ਵੀ ਕਿਸੇ ਜ਼ਿਮੀਂਦਾਰ ਦੇ ਮੂੰਹ ਪਰ ਖੁਸ਼ੀ ਵਾਲਾ ਕੰਮ ਨਹੀਂ ਰਿਹਾ ਹੈਗਾ। ਬਸ ਅਗਲਾ ਸੋਚ ਰਿਹਾ ਹੁਣ ਖਰਚਾ ਹੋਇਆ ਵਾ, ਹੁਣ ਵੀ ਹਟ ਜਾਵੇ, ਹੁਣ ਵੀ ਹਟ ਜਾਵੇ। ਮੀਂਹ ਪਿਆ ਹੀ ਖਾਸਾ ਹੀ ਹੈ ਜੀ। ਦੇਖੋ, ਹੁਣ ਮਾੜਾ ਜਿਹਾ ਘਟਣ ਲੱਗਿਆ ਤਾਂ ਫੇਰ ਵੱਧ ਗਿਆ। ਇੱਕੇ ਲਖਤ ਸਪੀਡ ਫੜ ਲੈਂਦਾ ਇਹਦੇ। ਇਹ ਛਤਰੀ ਦੀ ਆਵਾਜ਼ ਦੱਸਣ ਲੱਗ ਜਾਂਦੀ ਉੱਪਰ ਤੇ। ਸਾਰੇ ਹੀ ਆ ਬਾਈ ਨੁਕਸਾਨ ਇਹਨਾਂ ਕਰਿਆ, ਬਹੁਤ ਨੁਕਸਾਨ ਕਰਿਆ। ਤੇ ਜਲੰਧਰ ਕਹਿੰਦੇ ਬਾਈ ਦਾ ਫੋਨ ਆਇਆ ਤਾ, ਉਧਰ ਹਵਾ ਵੀ ਬਹੁਤ ਆ ਲਈ, ਉਹ ਕਹਿੰਦਾ ਵੀ ਸਾਡੇ ਸਾਰੀ ਉਹ ਵਿਛਾਤੀ, ਜੇ ਗੱਦਰ ਹੈ ਜੀਰੀ, ਜੇ ਪੱਕੀ ਹੈ। ਵੀ ਮੀਂਹ ਵੀ ਬਹੁਤ ਪਿਆ, ਸਾਡੇ ਪਹਿਲਾਂ ਪੈ ਲਿਆ ਜਿੱਧਰ, ਸਾਡੇ ਤਾਂ ਆਇਆ ਹੀ ਬਾਅਦ ਚ। ਜਦੋਂ ਸਾਨੂੰ ਫੋਨ ਆਇਆ, ਸਾਡੇ ਹੈ ਨਹੀਂ ਤਾਂ ਮੀਂਹ। ਵੀ ਹੁਣ ਆਲੇ ਦੁਆਲੇ ਹਟਿਆ, ਹੁਣ ਸਾਡੇ ਪੈ ਰਿਹਾ।
ਆ ਗੰਨੇ ਗੁੰਨੇ ਵਿੱਚ ਸਾਰੇ ਮਿਹੜੇ ਗੇਰੇ ਵੇ ਜੀ। ਮੈਂ ਦੇਖੋ ਕਿਹੜੇ ਹਿਸਾਬ ਨਾਲ ਫੜ ਲਈ ਰੇਸ ਫੇਰ। ਇਹ ਗੰਨੇ ਪਹੀਆਂ ਪੁਹੀਆਂ ਕਿ ਇਹਨੂੰ ਸਭ ਭਰੇ ਪਏ। ਜਿਹੜਾ ਬੂਟੇ ਦੇ ਲਾ ਕੇ ਗੰਨਾ ਖੜਾ, ਬਾਕੀ ਵਿੱਚ ਟੇਢਾ ਸਾਰਾ ਹੀ। ਬਾਈ ਡਰਾਉਂਦੇ ਨਹੀਂ ਅਸੀਂ ਕਿਸੇ ਨੂੰ ਵੀ ਹੈਗੇ। ਇਹ ਤਾਂ ਹੁਣ ਅਗਲੇ ਨੂੰ ਆਪਣਾ ਆਪੇ ਦਿਖਦਾ। ਉਹਦਾ ਮੋਟਰ 'ਚ ਖੜਾ ਤਾਂ ਆਪਾਂ ਗਾਹਾਂ ਲੰਘੇ, ਆਪਣੀ ਮੋਟਰ ਕਿਉਂ ਜਾ ਰਹੇ ਆ। ਯਾਨੀ ਅਸਲੀ ਮੀਂਹ ਦਾ ਜਿਹੜਾ ਪਤਾ ਲੱਗਦਾ ਸਾਫ਼ ਖੇਤ ਵਿੱਚ ਹੀ ਲੱਗਦਾ। ਹੁਣ ਧਾਨਾਂ ਵਿੱਚ ਤਾਂ ਪਤਾ ਨਹੀਂ ਲੱਗਦਾ ਵੀ ਕਿੰਨਾ ਕੁ ਪੈ ਲਿਆ। ਗੰਨਾ ਖੜਾ ਹੁਣ ਆ ਦੇਖੋ ਬੂਟਿਆਂ ਦੇ ਵਿੱਚ ਪਾਣੀ ਖੜਾ, ਵੀ ਉਰੇ ਪਤਾ ਲੱਗਦਾ ਜੀ। ਉਰੇ ਕੁਛ ਬੀਜਾਂ ਵਿੱਚ ਦਾ ਵਾਹਿਆ ਵਾ ਖੇਤ ਆ ਇਹ, ਵੀ ਇਹ ਵਾਹੇ ਹੋਏ ਖੇਤ ਵਿੱਚ ਪਾਣੀ ਖੜਾ। ਵੀ ਚਲੋ ਇੱਥੇ ਤੇ ਕਰਦੇ ਜੀ ਵਾਪਸੀ ਆਪਾਂ। ਬਾਕੀ ਸ਼ਾਮ ਤੱਕ ਦਾ ਪ੍ਰੋਸੈਸ ਆਪਾਂ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਵੀ ਕੱਲ੍ਹ ਨੂੰ jagat masad blog 'ਚ ਆਵੇਗਾ, ਕੁਛ ਸ਼ਾਮ ਨੂੰ ਮਾਲਾ ਰੇਡੀਓ 'ਚ ਵੀ ਆਵੇਗਾ, ਤੁਹਾਨੂੰ ਦਿਖਾਉਂਗੇ ਸਾਰਾ ਪ੍ਰੋਸੈਸ ਜਿਵੇਂ ਦਾ ਹੋਇਆ, ਕਿੱਥੇ ਕਿੱਥੇ ਨੁਕਸਾਨ, ਕਿਹੜੀ ਫਸਲ ਦਾ ਕਿੰਨਾ ਨੁਕਸਾਨ। ਵੀ ਬਹੁਤ ਧੰਨਵਾਦ ਆ ਬਾਈ, ਬਹੁਤ ਵੀਰ ਜੁੜੇ ਰਹੇ ਆਪਣੇ ਨਾਲ। ਤਾਂ ਹੀ ਸਾਡੇ ਕਹਿੰਦੇ ਪਾਪੂਲਰ ਦੀ ਖੇਤੀ ਜ਼ਿਆਦਾ ਕਰਦੇ ਜੀ। ਪਾਪੂਲਰ ਵਾਲੀ ਖੇਤੀ ਹੈ ਜਿਹੜੀ, ਇਹ ਪੱਕੀ ਹੈ ਫਸਲ ਹੈ, ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਹਵਾ ਵੀ ਝੱਲਦੀ ਹੈ, ਜ਼ਿਆਦਾ ਹਨੇਰੀ ਤੂਫਾਨ ਆਉਂਦਾ ਤਾਂ ਹੀ ਮਾੜਾ ਮੋਟਾ ਬੂਟਾ ਟੁੱਟਦਾ, ਨਹੀਂ ਹਵਾ ਜਿਹੜੀ ਫਸਲ ਨੂੰ ਗੇਰ ਦਿੰਦੀ ਉਹ ਹਵਾ ਨੂੰ ਝੱਲ ਲੈਂਦਾ ਬੂਟਾ ਇਹ, ਐਨੀ ਛੇਤੀ ਨਹੀਂ ਗਿਰਦੇ ਹੀ ਹੈਗੇ।
ਬੱਦਲ ਜੇ ਤਾਂ ਫਟ ਜਾਵੇ ਆਲੇ ਦੁਆਲੇ ਨੂੰ, ਫੇਰ ਆਸ ਹੋ ਜਾਂਦੀ ਵੀ ਹਟ ਜਾਊਗਾ, ਪਰ ਬੱਦਲ ਸਾਰੇ ਇੱਕ ਜਿਹਾ ਘੁਟਿਆ ਪਿਆ। ਮਾੜਾ ਜਿਹਾ ਮੀਂਹ ਘਟ ਕੇ ਫੇਰ ਰੇਸ ਫੜ ਦਿੰਦਾ। ਵੀ ਸਾਡੇ ਅੱਜ ਆਇਆ ਜੀ, ਚਲੋ ਇਹ ਤਾਂ ਚੰਡੀਗੜ੍ਹ ਕੰਨੀ ਨੂੰ ਪਰਸੋਂ ਚੌਥ ਪਰਸੋਂ ਨੁਕਸਾਨ ਕਰ ਗਿਆ। ਉਧਰ ਹਵਾ ਵੀ ਚੱਲ ਲਈ, ਮੀਂਹ ਪੈ ਕੇ ਫਸਲਾਂ ਜ਼ਿਆਦਾ ਗਿਰ ਗਿਆ ਤਾਂ। ਬਿਜਲੀ ਕਾਫੀ ਲਸਕ ਰਹੀ ਹੈ, ਬੱਦਲ ਜਾਂਦਾ ਨਹੀਂ ਹਲੇ। ਆਹ ਦੇਖੋ, ਵੱਜਦੇ ਪਟਾਕੇ। ਘੋਰਦਾ ਜਦੇ ਮੀਂਹ ਪੈਂਦਾ। ਚਲੋ ਠੀਕ ਹੈ ਜੀ, ਕਰਦੇ ਆ ਬੰਦ, ਬਾਕੀ ਆਪਾਂ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਵੀ ਸ਼ਾਮ ਤੱਕ ਦਾ ਪ੍ਰੋਸੈਸ ਜਿਹੜਾ ਹੈਗਾ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਇੱਕ ਮਿੰਟ।